ਆ ਬਿਲਕੁਲ ਵਾਕਿਆ ਗੱਲ ਸੀ ਢਿੱਲੋਂ ਸਾਹਿਬ। ਹੁਣ ਆਪਾਂ ਚੱਲਦੇ ਜਿਹੜੀ ਸ੍ਰੀ Akal Takht Sahib ਦੇ ਜਥੇਦਾਰ ਨਾਲ ਮੀਟਿੰਗ ਕੀਤੀ ਜੀ ਬਾਗੀ ਧੜੇ ਦੇ ਲੀਡਰਾਂ ਵੱਲੋਂ।
ਹਾਂਜੀ, ਇਹ ਮੀਟਿੰਗ ਜਿਹੜੀ ਹੈ ਨਾ ਚੰਦੀ ਸਾਹਿਬ, ਅਸਲ ਦੇ ਵਿੱਚ ਇਹ ਮੀਟਿੰਗ ਵਕਤ ਦੀ ਲੋੜ ਸੀ, ਉਹਨਾਂ ਨੂੰ ਕਰਨੀ ਪੈਣੀ ਸੀ, ਕਿਉਂਕਿ ਜਦੋਂ ਸਿੰਘ ਸਾਹਿਬਾਨਾਂ ਦੇ ਕੋਲ ਕੰਪਲੇਂਟ ਗਈ ਸੁਖਬੀਰ ਸਿੰਘ ਬਾਦਲ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਤੇ ਉਹ ਕੰਪਲੇਂਟ ਕਰਨ ਵਾਲੇ ਵੀ ਕੋਈ ਹੋਰ ਨਹੀਂ, ਉਹ ਵੀ ਅਕਾਲੀ ਸੀ।
ਜੀ। ਹੂੰ ਹੂੰ
ਉਹਨਾਂ ਨੇ ਜਾ ਕੇ ਉੱਥੇ ਆਪਣਾ ਵੀ ਗੁਨਾਹ ਮੰਨ ਲਿਆ ਸੀ ਕਿ ਅਸੀਂ ਵੀ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਜੋ ਗੁਨਾਹ ਹੋਏ ਹੈ, ਜਿਹਦੇ ਨਾਲ ਅਕਾਲੀ ਦਲ ਦੀ ਹਾਲਤ ਮਾੜੀ ਹੋਈ ਹੈ, ਸਿੱਖ ਧਰਮ ਨੂੰ ਠੇਸ ਲੱਗੀ ਹੈ, ਉਹਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਹਾਂ, ਤੇ ਲਓ ਜੀ ਸਾਡੇ ਖਿਲਾਫ ਕਾਰਵਾਈ ਕਰ ਦਿਓ।
ਹੂੰ ਹੂੰ
ਸਿੰਘ ਸਾਹਿਬਾਨ ਨੇ ਦੋਨਾਂ ਧੜਿਆਂ ਨੂੰ ਬੁਲਾ ਲਿਆ, ਦੋਨਾਂ ਧੜਿਆਂ ਨੂੰ ਪੁੱਛਿਆ, ਜੋ ਉਹਨਾਂ ਦੇ ਵਿੱਚ ਸਮਝ ਆਈ ਤੇ ਉਹ ਤੋਂ ਬਾਅਦ ਫਿਰ ਸਜ਼ਾ ਸੁਣਾਈ।
ਹੂੰ
ਦੋ ਦਸੰਬਰ ਨੂੰ ਸਜ਼ਾ ਸੁਣਾਤੀ ਸੀ ਜੀ ਪਿਛਲੇ ਸਾਲ, ਜਿਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹ ਸੇਵਾ ਨਿਭਾਉਣਗੇ, ਇੱਕ ਹੱਥ 'ਚ ਬਰਛਾ ਫੜ ਕੇ ਸੇਵਾਦਾਰ ਦੇ ਰੂਪ ਦੇ ਵਿੱਚ।
ਜੀ।
ਦੂਜਿਆਂ ਨੂੰ ਕਹਿਤਾ ਸੀ ਤੁਸੀਂ ਗੁਸਲਖਾਨੇ ਸਾਫ਼ ਕਰੋਗੇ, ਨਾਲ ਫਿਰ ਇਹ ਵੀ ਕਹਿਤਾ ਸੀ ਭਾਂਡੇ ਮਾਂਜੋਗੇ, ਤੇ ਸਾਰਾ ਕੁਝ ਕਰ ਕਰਾ ਕੇ ਗੁਰਬਾਣੀ ਸੁਣ ਕੇ ਤੇ ਬਾਅਦ ਦੇ ਵਿੱਚ ਤੁਸੀਂ ਆਪਣੀ ਦੇਗ ਕਰਵਾ ਦਿਓਗੇ।
ਜੀ।
ਤੇ ਇੱਕ ਨਾਲ ਇਹ ਗੱਲ ਕੀਤੀ ਸੀ, ਇਹ ਤਾਂ ਆ ਗਿਆ ਸੀ ਧਾਰਮਿਕ ਪੱਖ। ਦੂਜਾ ਪੱਖ ਇਹ ਆ ਗਿਆ ਸੀ, ਸਿੰਘ ਸਾਹਿਬਾਨ ਨੇ ਕਹਿ ਦਿੱਤਾ ਸੀ ਕਿ ਆਹ ਅਕਾਲੀ ਲੀਡਰਸ਼ਿਪ ਜਿਹਦੇ ਵਿੱਚ ਦਾਗੀ ਤੇ ਬਾਗੀ ਦੋਨੋਂ ਹੀ ਸੀ, ਇਹ ਅਕਾਲੀ ਲੀਡਰਸ਼ਿਪ ਹੁਣ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਨ ਦੇ ਸਮਰੱਥ ਨਹੀਂ ਰਹੀ।
ਹੂੰ ਹੂੰ ਜੀ।
ਇਹ ਅਕਾਲੀ ਲੀਡਰਸ਼ਿਪ ਆਪਣਾ ਨੈਤਿਕ ਹੱਕ ਗੁਆ ਚੁੱਕੀ ਹੈ ਕਿ ਇਹ ਕੌਮ ਦੀ ਅਗਵਾਈ ਕਰੇ, ਇਹ ਅਕਾਲੀ ਦਲ ਦੀ ਅਗਵਾਈ ਕਰੇ।
ਜੀ।
ਇਸ ਲਈ ਜ਼ਰੂਰੀ ਹੈ ਕਿ ਤੁਸੀਂ ਅਕਾਲੀ ਦਲ ਨੂੰ ਮੁੜ ਜਿਹੜਾ ਹੈਗਾ ਉਹ ਆਰਗੇਨਾਈਜ਼ ਕਰੋ। ਉਹਦੇ ਲਈ ਉਹਨਾਂ ਨੇ ਕਿਹਾ ਕਿ ਇੱਕ ਮੈਂਬਰਸ਼ਿਪ ਡਰਾਈਵ ਚਲਾਈ ਜਾਵੇ, ਮੈਂਬਰਸ਼ਿਪ ਕੀਤੀ ਜਾਵੇ ਤੇ ਮੈਂਬਰਸ਼ਿਪ ਦੇ ਵਿੱਚੋਂ ਡੈਲੀਗੇਟ ਚੁਣੇ ਜਾਣ ਤੇ ਉਹ ਡੈਲੀਗੇਟ ਫਿਰ ਅੱਗੇ ਪ੍ਰਧਾਨ ਤੇ ਬਾਕੀ ਲੀਡਰਸ਼ਿਪ ਚੁਣੇ।
ਹੂੰ ਹੂੰ
ਪਰ ਆਪਾਂ ਜਾਣਦੇ ਹਾਂ ਕਿ ਜਦੋਂ ਇਸ ਕਿਸਮ ਦੀ ਭਰਤੀ ਹੁੰਦੀ ਹੈ, ਉਹ ਭਰਤੀ ਜਿਹੜੀ ਹੈ ਨਾ ਉਹਦੇ 'ਚ ਆਪਾ ਧਾਪੀ ਬਹੁਤ ਪਈ ਹੁੰਦੀ ਹੈ।
ਜੀ।
ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਵੀ ਆਮ ਤੌਰ ਤੇ ਇੱਕ ਬੰਦਾ ਜਿਹੜਾ ਸਰਕਲ ਦਾ ਇੰਚਾਰਜ ਹੈ, ਪਿੰਡ ਦਾ ਇੰਚਾਰਜ ਹੈ, ਲੀਡਰ ਹੈ, ਉਹਨੂੰ ਕਹਿ ਦਿੰਦੇ ਆ ਲੈ ਭਾਈ ਤੂੰ ਭਰਤੀ ਕਰ, ਉਹ ਹੱਥਾਂ ਪੈਰਾਂ ਦੇ ਅੰਗੂਠੇ ਆਪ ਹੀ ਲਾਤੇ, ਆਪਦੇ ਘਰੇ ਲਾਤੇ, ਕੋਲੋਂ ਪੈਸੇ ਦੇ ਤੇ ਨਾ ਪਾਤੇ ਵੀ ਇਹਦਾ ਇਹਦਾ ਇੱਕ ਉਹ ਜਾਲੀ ਜਿਹੀ ਭਰਤੀ ਹੋ ਜਾਂਦੀ, ਕਾਗਜ਼ਾਂ 'ਚ ਜ਼ਰੂਰ ਹੁੰਦੀ ਹੈ ਪਰ ਅਮਲੀ ਤੌਰ ਤੇ ਉਹ ਭਰਤੀ ਨਹੀਂ ਹੁੰਦੀ ਸੀ।
ਬਿਲਕੁਲ ਜੀ।
ਇਸ ਇਸ ਲਈ ਸਿੰਘ ਸਾਹਿਬਾਨ ਨੇ ਕਿਹਾ ਕਿ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਔਰ ਇਹ ਸੱਤ ਮੈਂਬਰੀ ਕਮੇਟੀ ਨਿਗਰਾਨੀ ਕਰੂਗੀ ਭਰਤੀ ਦੀ।
ਹੂੰ ਜੀ।
ਔਰ ਜਿਹੜੀ ਭਰਤੀ ਹੋਣੀ ਹੈ, ਜਿਹੜੇ ਬੰਦੇ ਨੂੰ ਤੁਸੀਂ ਮੈਂਬਰ ਬਣਾਓਗੇ ਉਹਦਾ ਆਧਾਰ ਕਾਰਡ ਦਾ ਜ਼ਿਕਰ ਹੋਣਾ ਚਾਹੀਦਾ ਹੈ।
ਜੀ।
ਤੇ ਚੰਦੀ ਸਾਹਿਬ, ਜਦੋਂ ਆਧਾਰ ਕਾਰਡ ਦਾ ਜ਼ਿਕਰ ਹੋਊਗਾ ਹਰ ਥਾਂ ਦੇ ਉੱਤੇ, ਤੇ ਜਿਹੜੀ ਕਮੇਟੀ ਬਣੂਗੀ ਫਿਰ ਉਹ ਸਵਾਲ ਵੀ ਕਰ ਸਕਦੀ ਹੈ ਉਹਨਾਂ ਨੂੰ, ਪੁੱਛ ਵੀ ਸਕਦੀ ਹੈ ਭਾਈ ਤੁਸੀਂ ਮੈਂਬਰ ਬਣੇ ਹੋ ਕਿ ਨਹੀਂ ਬਣੇ, ਤੁਸੀਂ ਕੋਈ ਜਿਹੜੀ ਫੀਸ ਦਿੱਤੀ ਹੈ ਕਿ ਨਹੀਂ ਦਿੱਤੀ, ਜਾਂ ਇਹਨਾਂ ਨੇ ਆਪਦੇ ਕੋਲੋਂ ਹੀ ਭਰਤੀ।
ਹੂੰ ਜੀ।
ਇਹ ਉਹਨਾਂ ਨੇ ਮਾਮਲਾ ਕਰਤਾ ਸੀ। ਚਲੋ ਆਪਾਂ ਦੇਖਦੇ ਹਾਂ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਧਾਰਮਿਕ ਸਜ਼ਾ ਸੀ ਉਹ ਨਿਭਾਈ।
ਜਿੱਥੇ ਜਿੱਥੇ ਜਿੰਨਾ ਜਿੰਨਾ ਗੁਰੂ ਘਰਾਂ 'ਚ ਕਿਹਾ ਸੀ ਤੁਸੀਂ ਜਾ ਕੇ ਬੈਠੋ ਵਰਸ਼ਾ ਲੈ ਕੇ, ਉਹ ਬੈਠਦਾ ਰਿਹਾ। ਉਹ ਸਾਰੀ ਉਹਨੇ ਆਪਣੀ ਧਾਰਮਿਕ ਆਪਣੀ ਸਜ਼ਾ ਨਿਭਾਉਣ ਤੋਂ ਬਾਅਦ ਉਹ ਪੈਸਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਇਸ਼ਤਿਹਾਰਾਂ ਤੇ ਲਾਇਆ ਸੀ, ਜਦੋਂ ਡੇਰਾ ਮੁਖੀ ਨੂੰ ਮਾਫ ਕੀਤਾ ਸੀ, ਉਹ ਪੈਸਾ ਵੀ ਉਹਨੇ ਆਪਦੇ ਹਿੱਸੇ ਦਾ ਜਮ੍ਹਾਂ ਕਰਵਾਤਾ ਸੀ, ਜੋ ਹੁਕਮ ਸੀ ਅਕਾਲ ਤਖਤ ਸਾਹਿਬ ਦਾ, ਤੇ ਦੂਜੇ ਲੋਕਾਂ ਨੇ ਵੀ ਸਾਰਿਆਂ ਨੇ ਕਰਵਾਤਾ ਸੀ।
ਜੀ ਹੂੰ ਹੂੰ ਜੀ ਹੂੰ ਹੂੰ
ਤਾਂ ਉਹ ਤੋਂ ਬਾਅਦ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਸੁਖਬੀਰ ਸਿੰਘ ਬਾਦਲ। ਉਹਨੇ ਕਿਹਾ ਜੀ ਆਹ ਲਓ, ਅਸੀਂ ਆਪਣੀ ਸਜ਼ਾ ਜਿਹੜੀ ਆ ਉਹ ਪੂਰੀ ਕਰਤੀ ਤੇ ਕਿਰਪਾ ਕਰਕੇ ਹੁਣ ਸਾਡੀ ਜਿਹੜੀ ਹੈਗੀ ਆ ਅਰਦਾਸ ਪ੍ਰਵਾਨ ਕਰੋ।
ਜੀ।
ਚੰਦੀ ਸਾਹਿਬ, ਉੱਥੇ ਅਰਦਾਸ ਵੀ ਹੋ ਗਈ ਅਕਾਲ ਤਖਤ ਸਾਹਿਬ ਤੇ ਕਿ ਜੀ ਇਹਨੇ ਆਪਣੀ ਸਜ਼ਾ ਪੂਰੀ ਕਰ ਲਈ।
ਹੂੰ ਹੂੰ
ਹੁਣ ਸੁਖਬੀਰ ਬਾਦਲ ਇੱਕ ਤਰੀਕੇ ਦੇ ਨਾਲ ਹੋ ਗਿਆ ਸੁਰਖਰੂ ਕਿ ਲਓ ਜੀ, ਮੈਨੂੰ ਜਿਹੜੀ ਸਜ਼ਾ ਦਿੱਤੀ ਸੀ ਮੈਂ ਤਾਂ ਨਿਭਾਤੀ।
ਜੀ।
ਉਹਨੇ ਆਪਣਾ ਅਸਤੀਫਾ ਪਹਿਲਾਂ ਹੀ ਦਿੱਤਾ ਸੀ ਕਿ ਲਓ ਮੈਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਕਿਉਂਕਿ ਸਿੰਘ ਸਾਹਿਬਾਨ ਦਾ ਹੁਕਮ ਸੀ ਕਿ ਅਕਾਲ ਤਖਤ ਤੇ ਆਉਣ ਤੋਂ ਪਹਿਲਾਂ ਇੱਕ ਆਮ ਸਿੱਖ ਵਜੋਂ ਆਓ, ਨਿਮਾਣੇ ਸਿੱਖ ਵਜੋਂ ਆਓ, ਇੱਕ ਲੀਡਰ ਦੇ ਤੌਰ ਤੇ ਨਾ ਆਓ।
ਜੀ ਜੀ ਹੂੰ ਹੂੰ
ਤਾਂ ਉਹਨੂੰ ਅਸਤੀਫਾ ਦੇਣਾ ਪੈਣਾ ਸੀ, ਅਸਤੀਫਾ ਉਹਨੇ ਦਿੱਤਾ ਸੀ।
ਜੀ।
ਉਹਦੇ ਮਗਰੇ ਹੀ ਕੁਝ ਹੋਰ ਲੀਡਰ ਜਿਹੜੇ ਸੀ ਵਰਕਿੰਗ ਕਮੇਟੀ ਦੇ ਮੈਂਬਰ, ਉਹ ਕਹਿੰਦੇ ਜੀ ਅਸੀਂ ਵੀ ਅਸਤੀਫੇ ਦਿੰਦੇ ਆ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕਰਨਾ ਚਾਹੀਦਾ।
ਹੂੰ
ਕਾਫੀ ਰੌਲਾ ਰੱਪਾ ਪਿਆ ਸੀ।
ਜੀ।
ਸਿੰਘ ਸਾਹਿਬਾਨ ਨੇ ਫਿਰ ਦੋ ਦਸੰਬਰ ਦੇ ਹੁਕਮ 'ਚ ਇਹ ਕਹਿਤਾ ਸੀ ਕਿ ਸੁਖਬੀਰ ਬਾਦਲ ਤੇ ਉਹਦੇ ਨਾਲ ਜਿੰਨੇ ਵੀ ਲੋਕ ਅਸਤੀਫੇ ਦੇਣ ਵਾਲੇ ਆ, ਸਭ ਦੇ ਅਸਤੀਫੇ ਪ੍ਰਵਾਨ ਕਰ ਦਿਓ।
ਜੀ।
ਪਹਿਲਾਂ ਉਹ ਅਸਤੀਫੇ ਪ੍ਰਵਾਨ ਨਹੀਂ ਸੀ ਕੀਤੇ।
ਹੂੰ ਹੂੰ
ਇਹ ਰੌਲਾ ਪੈਂਦਾ ਰਿਹਾ, ਪੈਂਦਾ ਰਿਹਾ, ਪੈਂਦਾ ਰਿਹਾ। ਫਿਰ ਇਹਦੇ ਤੇ ਆਇਆ ਕਿ ਅਸਤੀਫੇ ਸੁਖਬੀਰ ਨੇ ਤਾਂ ਦੇਤਾ ਅਸਤੀਫਾ, ਤਾਂ ਅਸਤੀਫੇ ਪ੍ਰਵਾਨ ਕਰਨੇ ਸੀ ਵਰਕਿੰਗ ਕਮੇਟੀ ਨੇ, ਉਹਨਾਂ ਨੇ ਕੀਤੇ ਨਹੀਂ।
ਹੂੰ ਜੀ।
ਇਹਦੇ ਤੇ ਕਾਫੀ ਰੌਲਾ ਪੈਂਦਾ ਰਿਹਾ ਤੇ ਹੁਣ ਵਰਕਿੰਗ ਕਮੇਟੀ ਨੇ ਅਸਤੀਫਾ ਵੀ ਪ੍ਰਵਾਨ ਕਰ ਲਿਆ ਸੁਖਬੀਰ ਸਿੰਘ ਬਾਦਲ ਦਾ।
ਹੂੰ ਹੂੰ
ਐਕਟਿੰਗ ਪ੍ਰਧਾਨ ਜਿਹੜਾ ਹੈਗਾ ਇਸ ਵੇਲੇ ਹੈ ਉਹ ਬਲਵਿੰਦਰ ਸਿੰਘ ਭੂੰਦੜ।
ਜੀ।
ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਵੇ ਕਿ ਸੁਖਬੀਰ ਸਿੰਘ ਬਾਦਲ ਨੇ ਹੰਕਾਰ ਛੱਡਤਾ।
ਹੂੰ
ਇਹ ਮਾਘੀ ਦੇ ਮੇਲੇ ਦੇ ਉੱਤੇ ਜਿਹੜੀ ਅਕਾਲੀ ਦਲ ਦੀ ਕਾਨਫਰੰਸ ਹੋਈ ਹੈ ਨਾ ਚੰਦੀ ਸਾਹਿਬ, ਉਹਦੇ ਤੇ ਸੁਖਬੀਰ ਬਾਦਲ ਵੀ ਆਏ ਸੀ।
ਜੀ ਜੀ।
ਲੇਕਿਨ ਸੁਖਬੀਰ ਬਾਦਲ ਦੇ ਨਾਲ ਉਹਦੀ ਜਿਹੜੀ ਸਿਕਿਉਰਿਟੀ ਉਹ ਵੀ ਸੀ।
ਹੂੰ
ਉਹ ਚੁੱਪ ਕਰਕੇ ਆਇਆ ਤੇ ਉਹ ਮੰਚ ਤੇ ਜਾਣ ਦੀ ਬਜਾਏ ਲੋਕਾਂ 'ਚ ਬਹਿ ਗਿਆ।
ਜੀ।
ਲੋਕਾਂ 'ਚ ਬਹਿ ਗਿਆ। ਦਲਜੀਤ ਸਿੰਘ ਚੀਮਾ ਕਿਉਂਕਿ ਸਟੇਜ ਸਕੱਤਰ ਸੀ, ਉਹ ਕਹਿੰਦਾ ਰਿਹਾ ਵੀ ਪ੍ਰਧਾਨ ਜੀ ਤੁਸੀਂ ਸਟੇਜ ਤੇ ਆ ਜਾਓ, ਬੈਠਾ ਰਿਹਾ।
ਹੂੰ
ਫਿਰ ਕਿਹਾ ਜੀ ਵੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਜਿਹੜੇ ਹੈਗੇ ਆ, ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਉਹ ਕਹਿੰਦੇ ਆ ਤੁਸੀਂ ਉੱਪਰ ਆ ਜਾਓ, ਫਿਰ ਵੀ ਨਾ ਗਿਆ।
ਜੀ।
ਫਿਰ ਸੰਗਤ ਦੇ ਵਿੱਚ ਨਾਅਰੇ ਲਵਾਏ ਕਿ ਜੀ ਪ੍ਰਧਾਨ ਜੀ ਨੂੰ ਉੱਤੇ ਬਹਾਓ।
ਹੂੰ
ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਆ ਜਾਓ, ਤੇ ਸੁਖਬੀਰ ਸਿੰਘ ਬਾਦਲ ਉੱਥੇ ਚਲਾ ਗਿਆ।
ਹੂੰ ਹੂੰ
ਉਹ ਜਾ ਕੇ ਫਿਰ ਉਹਨੇ ਭਾਸ਼ਣ ਵੀ ਕੀਤਾ। ਉਹਨੇ ਤੁਹਾਨੂੰ ਪਤਾ ਵੀ ਆਪਣੇ ਬਾਪ ਦਾ ਜਿਹੜਾ ਉਹ ਫਖਰੇ ਕੌਮ ਵਾਪਸ ਲਿਆ, ਉਹਦੀ ਵੀ ਮਤਲਬ ਜਿਹੜੀ ਹੈਗੀ ਉੱਥੇ ਰੈਜੂਲੇਸ਼ਨ ਪਾਇਆ, ਹੀਰਾ ਸਿੰਘ ਗਾਬੜੀਆ ਨੇ ਪੇਸ਼ ਕੀਤਾ, ਸਾਰਾ ਕੁਝ ਹੋ ਗਿਆ।
ਜੀ ਜੀ।
ਪਰ ਅੱਜ ਤੱਕ ਜਿਹੜੀ ਮੈਂਬਰਸ਼ਿਪ ਵਾਲੀ ਡਰਾਈਵ ਹੈ ਨਾ, ਉਹ ਉੱਥੇ ਦੀ ਉੱਥੇ ਹੀ ਖੜੀ ਹੈ, ਕਿਉਂਕਿ ਇਹਨਾਂ ਨੇ ਆਪਣੇ ਪੱਧਰ ਤੇ ਫੈਸਲਾ ਕਰ ਲਿਆ ਕਿ ਮੈਂਬਰਸ਼ਿਪ ਜਿਹੜੀ ਡਰਾਈਵ ਹੈ ਉਹਨੂੰ ਅਸੀਂ ਚਲਾਵਾਂਗੇ, ਸਾਡੀ ਵਰਕਿੰਗ ਕਮੇਟੀ ਚਲਾਊਗੀ।
ਹੂੰ ਹੂੰ।
ਤੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਹੋ ਗਏ, ਇੱਕ ਦੋ ਹੋਰ ਬੰਦੇ ਹੋ ਗਏ, ਕਹਿੰਦੇ ਤਾਂ ਅਕਾਲੀ ਦਲ ਛੱਡ ਕੇ ਚਲੇ ਗਏ ਸੀ ਜਾਂ ਉਹਨਾਂ ਨੂੰ ਕੱਢਤਾ ਸੀ।
ਜੀ।
ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੇ ਫਿਰ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਬਾਰੇ ਸੋਚਾਂਗੇ।
ਜੀ।
ਭਾਵ ਇਹ ਕਿ ਪਹਿਲਾਂ ਉਹ ਹੱਥ ਜੋੜਨ, ਨੰਗੇ ਪੈਰ ਹੋਣ, ਗਲ 'ਚ ਉਹਨਾਂ ਨੇ ਪੱਲੂ ਪਾਇਆ ਹੋਵੇ ਤੇ ਮੂੰਹ ਦੇ ਵਿੱਚ ਘਾਹ ਲਿਆ ਹੋਵੇ ਤੇ ਉਹ ਆ ਕੇ ਕਹਿ ਜੀ ਸਾਥੋਂ ਗਲਤੀ ਹੋ ਗਈ ਤੇ ਸਾਨੂੰ ਤੁਸੀਂ ਆਹ ਸੇਵਾ ਦਾ ਮੌਕਾ ਦਿਓ, ਅਸੀਂ ਸੇਵਾ ਕਰਨੀ ਚਾਹੁੰਦੇ ਹਾਂ।
ਹੂੰ ਹੂੰ ਹੂੰ
ਇਹ ਗੱਲ ਹੁਣ ਕਿਉਂਕਿ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਉਹਦੇ ਉਲਟ ਹੈ, ਪਰ ਜਿੱਦੇ ਸੁਖਬੀਰ ਸਿੰਘ ਬਾਦਲ ਦਾ ਪ੍ਰਵਾਨ ਕੀਤਾ ਅਸਤੀਫਾ ਔਰ ਇਹਨਾਂ ਨੇ ਮੈਂਬਰਸ਼ਿਪ ਡਰਾਈਵ ਦੀ ਗੱਲ ਕੀਤੀ ਹੈ, ਉਦੋਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਅਜਿਹਾ ਬਿਆਨ ਦਿੱਤਾ ਜਿਹਨੇ ਉਲਝਣ ਹੋਰ ਪੈਦਾ ਕਰਤੀ।
ਜੀ। ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਜੀ ਬਹੁਤ ਵਧੀਆ ਕੀਤਾ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ, ਇਹ ਵੀ ਵਧੀਆ ਗੱਲ ਕੀਤੀ ਹੈ ਕਿ ਜੀ ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰਤੀ।
ਜੀ। ਹੂੰ
ਪਰ ਮੈਂਬਰਸ਼ਿਪ ਸ਼ੁਰੂ ਕਰਨ ਵਾਸਤੇ ਜਿਹੜੀ ਕਮੇਟੀ ਬਣਾਈ ਸੀ, ਉਹ ਕਮੇਟੀ ਦੇ ਵਿੱਚ ਤਾਂ ਬਹੁਤੇ ਬੰਦੇ ਬਾਹਰ ਬੈਠੇ।
ਹੂੰ ਹੂੰ
ਹੁਣ ਜਿਹੜੇ ਬੰਦੇ ਬਾਹਰ ਬੈਠੇ ਆ, ਸੱਤ ਮੈਂਬਰੀ ਕਮੇਟੀ ਦੇ ਵਿੱਚ ਚਾਰ ਬਾਹਰ ਬੈਠੇ, ਉਹਨਾਂ ਚਾਰਾਂ ਨੂੰ ਵਿੱਚ ਪਾਇਆ ਨਹੀਂ।
ਜੀ। ਹੂੰ
ਇਹ ਚਾਹੀਦਾ ਤਾਂ ਇਹ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਲੀਅਰ ਕਰ ਦੇ ਕਿ ਭਾਈ ਦੋ ਨਵੰਬਰ ਵਾਲਾ ਫੈਸਲਾ ਬਰਕਰਾਰ ਹੈ।
ਜੀ।
ਜੇ ਪੱਤਰਕਾਰ ਪੁੱਛ ਲੈਂਦੇ ਆ ਤੇ ਉਹ ਤਾਂ ਕਹਿੰਦੇ ਹਾਂਜੀ ਇਹਦੇ ਗੁਰਪੁਰਬ ਸੀ, ਬਾਬੇ ਗੁਰੂ ਗੋਬਿੰਦ ਸਿੰਘ ਜੀ ਹੋਣਾ ਦਾ ਪ੍ਰਕਾਸ਼ ਪੁਰਬ ਸੀ। ਉਸ ਦਿਨ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਜੀ ਫੈਸਲਾ ਸਟੈਂਡ ਕਰਦਾ ਹੈ, ਕਾਗਜ਼ਾਂ ਪੱਤਰਾਂ 'ਚ ਫੈਸਲਾ ਸਟੈਂਡ ਕਰਦਾ ਪਰ ਅਮਲੀ ਤੌਰ ਤੇ ਹੈ ਨਹੀਂਗਾ।
ਹੂੰ ਹੂੰ ਜੀ। ਜੀ।
ਕੱਲ ਫਿਰ ਇੱਕ ਜਿਹੜਾ ਡੈਪੂਟੇਸ਼ਨ ਆ ਉਹ ਮਿਲਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਹੈ ਤੇ ਹੋਰ ਹੋਰ ਵੀ ਕੁਝ ਬੰਦੇ ਹੈ।
ਹੂੰ ਹੂੰ ਜੀ।
ਉਹ ਜਾ ਕੇ ਕਹਿੰਦੇ ਵੀ ਸਿੰਘ ਸਾਹਿਬ ਆਹ ਕੀ ਹੋ ਗਿਆ, ਤੁਸੀਂ ਇਹਦੇ ਬਾਰੇ ਦੱਸੋ, ਸਪਸ਼ਟ ਕਰੋ।
ਹੂੰ ਹੂੰ ਹੂੰ
ਸਿੰਘ ਸਾਹਿਬ ਨੇ ਫਿਰ ਕਹਿੰਦਾ ਜੀ ਫੈਸਲਾ ਬਰਕਰਾਰ ਹੈ, ਤੁਸੀਂ ਐਂ ਕਰੋ ਧਾਮੀ ਸਾਹਿਬ ਕੋਲੇ ਜਾਓ, ਧਾਮੀ ਸਾਹਿਬ ਨੂੰ ਕਹੋ ਵੀ ਤੁਸੀਂ ਸ਼ੁਰੂ ਹੋਵੋ ਤੇ ਮੈਂਬਰਸ਼ਿਪ ਰਲ ਕੇ ਕਰ ਲਓ।
ਜੀ। ਹੂੰ ਜੀ। ਜੀ।
ਹੁਣ ਉਹ ਕਹਿੰਦਾ ਵੀ ਥੜੇ ਨਾ ਚਲੋ, ਕਹਿੰਦਾ ਪੂਰਾ ਤੋਲ।
ਹੂੰ
ਸਿੰਘ ਸਾਹਿਬ ਨੇ ਤਾਂ ਤੋੜ ਤੇ ਉਹ ਘਰੇ ਵੀ ਵੜਨ ਦੇਣ, ਉਹ ਦਫ਼ਤਰ 'ਚ ਨਹੀਂ ਵੜਨ ਦਿੰਦੇ।
ਹੂੰ ਹੂੰ ਜੀ।
ਇੱਥੇ ਸਿੰਘ ਸਾਹਿਬ ਨੂੰ ਕਲੀਅਰ ਕੱਟ ਕਰਨਾ ਚਾਹੀਦਾ। ਦੇਖੋ ਆਪਾਂ ਸਿੰਘ ਸਾਹਿਬਾਨ ਦੀ ਜਿਹੜੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਨਤਮਸਤਕ ਹੁੰਦੇ ਹਾਂ ਉਹਨਾਂ ਨੂੰ, ਪਰ ਜਿਹੜਾ ਫੈਸਲਾ ਲਿਆ ਚੁੱਕਿਆ ਉਹਦੇ 'ਚ ਢਿੱਲਾਪਣ ਕਿਉਂ ਆ ਗਈ?
ਜੀ। ਹੂੰ ਹੂੰ
ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੁਣ ਇੱਕ ਪਾਸੇ ਬੈਠੇ ਹੈ, ਉਹ ਤਾਂ ਨਹੀਂ ਰਹੇ ਜਦੋਂ ਉਹਨਾਂ ਨੂੰ ਰੋਕਤਾ ਸੀ ਕਿ ਤੁਸੀਂ ਜੀ ਆਹ ਕੰਮ ਨਹੀਂ ਕਰਨਾ, ਉਹ ਪਾਸੇ ਬੈਠੇ ਹੈ।
ਬਿਲਕੁਲ ਜੀ। ਹੂੰ
ਹਮੇ ਉਹਨਾਂ ਨਾਲ ਤਾਲਮੇਲ ਹੈਗਾ ਕਹਿੰਦੇ ਆ ਗਿਆਨੀ ਰਘਵੀਰ ਸਿੰਘ ਹੋਰਾਂ ਦਾ, ਪਰ ਗਿਆਨੀ ਰਘਵੀਰ ਸਿੰਘ ਹੋਰਾਂ ਦੀ ਜਿਹੜੀ ਅਪਰੋਚ ਹੈ ਨਾ ਇਹ ਭੰਬਲ ਭੂਸੇ ਵਾਲੀ, ਕਿ ਉਹਨਾਂ ਨੂੰ ਕਹਿੰਦੇ ਤੁਸੀਂ ਜਾ ਕੇ ਕਰੋ, ਉਹਨਾਂ ਨੂੰ ਕਹਿੰਦੇ ਵੀ ਭਾਈ ਤੁਸੀਂ ਇਹਨਾਂ ਨੂੰ ਕਰਾਓ।
ਜੀ। ਹੂੰ ਹੂੰ ਜੀ।
ਜਾਂ ਤਾਂ ਉਹ ਧਾਮੀ ਸਾਹਿਬ ਨੂੰ ਦੇਣ ਹੁਕਮ ਕਿ ਧਾਮੀ ਸਾਹਿਬ ਤੁਹਾਨੂੰ ਹੁਕਮ ਦਿੱਤਾ ਜਾਂਦਾ ਸੱਤ ਮੈਂਬਰੀ ਕਮੇਟੀ ਦੀ ਬੁਲਾਓ ਮੀਟਿੰਗ, ਕਿਉਂਕਿ ਸੱਤ ਮੈਂਬਰੀ ਕਮੇਟੀ ਦਾ ਮੁਖੀ ਤਾਂ ਧਾਮੀ ਨੂੰ ਲਾਇਆ, ਮੀਟਿੰਗ ਬੁਲਾਓ ਤੇ ਮੈਂਬਰਸ਼ਿਪ ਸ਼ੁਰੂ ਕਰੋ, ਫਿਰ ਤਾਂ ਧਾਮੀ ਵੀ ਕਰਨੇ।
ਹੂੰ ਬਿਲਕੁਲ ਜੀ। ਹੂੰ ਜੀ।
ਹੁਣ ਉਹਨਾਂ ਨੂੰ ਕਹਿੰਦੇ ਨਹੀਂ, ਇਹ ਕਹੀ ਜਾਂਦੇ ਭੰਬਲ ਭੂਸੇ ਵਾਲੀ ਸਥਿਤੀ ਹੈ। ਬਾਹਰ ਆ ਕੇ ਉਹਨਾਂ ਨੇ ਜ਼ਰੂਰ ਕਹਿਤਾ, ਵੱਡਾ ਇਨਕਸ਼ਾਫ ਕਰਤਾ ਉਹਨਾਂ ਨੇ, ਸਿੰਘ ਸਾਹਿਬ ਨੇ ਸਾਨੂੰ ਆਹ ਕਹਿਤਾ।
ਹੂੰ ਜੀ।
ਉਹ ਹੁਣ ਕਹਿੰਦੇ ਹੁੰਦੇ ਨੇ ਵੀ ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ।
ਜੀ।
ਉਹ ਗੱਲ ਗਾਂਹ ਨਹੀਂ ਤੁਰਦੀ, ਇੱਥੇ ਆ ਕੇ ਗੱਲ ਅੜੀ ਪਈ ਹੈ। ਹੁਣ ਦੇਖਦੇ ਹਾਂ ਕੀ ਬਣਦਾ ਅਗਲੇ ਦਿਨਾਂ ਦੇ ਵਿੱਚ, ਅਜੇ ਤੱਕ ਇਹ ਮਾਮਲਾ ਫਸਿਆ ਪਿਆ ਜੀ।